ਸਾਡੇ ਖਿਡਾਰੀ ਓਲੰਪਿਕ ਦੇ ਵਿੱਚੋਂ ਮੈਡਲ ਲੈ ਕੇ ਆਏ ਹਾਕੀ ਵਾਲੇ। ਆ ਕੈਪਟਨ ਸਾਹਿਬ ਹੁਣ ਹੈ ਨਹੀਂ, ਨਾ ਉਹਨਾਂ ਦੇ ਸਾਥੀ ਆ, ਉਹਨਾਂ ਨੂੰ ਮਟਨ ਦਾ ਸਰ ਖਵਾਤਾ, ਪਰ ਮੁਰਗਾ ਬੱਕਰਾ ਖਵਾ ਕੇ ਬੱਕਰਾ ਬਣਾਉਣ ਵਾਲਾ ਕੰਮ ਕੀਤਾ, ਨੌਕਰੀ ਕਿਸੇ ਨੇ ਨਹੀਂ ਦਿੱਤੀ। ਉਹ ਕੜਛੇ ਵਾਲੀ ਤੁਸੀਂ ਦੇਖੀ ਹੋਣੀ ਆ ਸਾਰਿਆਂ ਨੇ, ਮਟਨ ਬਣਾ ਰਹੇ ਸੀ, ਕੈਪਟਨ ਸਾਹਿਬ ਨੇ ਹਾਕੀ ਟੀਮ ਨੂੰ ਬੁਲਾਇਆ। ਪਹਿਲੀ ਵਾਰ ਹੈ ਕਿ ਪਿਛਲੀ ਸਾਲ ਸਰਕਾਰ ਨੇ ਉਹਨਾਂ ਨੂੰ ਕਿਹਾ ਸੀ, ਡਾਕੂਮੈਂਟ ਲੈ ਲਏ, ਉਹਨਾਂ ਦੇ ਝੂਠੇ ਮੈਡੀਕਲ ਵੀ ਕਰਵਾਤੇ, ਪਰ 7 ਡੀਐਸਪੀ ਤੇ 4 ਪੀਸੀਐਸ ਭਗਵੰਤ ਸਿੰਘ ਮਾਨ ਨੇ ਉਹਨਾਂ ਨੂੰ ਲਾਇਆ। ਆ ਹੁਣ ਸਾਥੀ ਚਲੇ ਗਏ, ਮੈਂ ਸਵਾਲ ਉਹਨਾਂ ਨੂੰ ਵੀ ਕਰਨਾ ਸੀ, ਕਿਉਂਕਿ ਇੱਥੋਂ ਨਾ ਨੀਅਤ ਦਾ ਪਤਾ ਲੱਗਦਾ ਵੀ ਸਰਕਾਰ ਦੀ, ਮੁੱਖ ਮੰਤਰੀ ਦੀ ਖੇਡਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਨੀਅਤ ਹੈ, ਕਿਸ ਤਰ੍ਹਾਂ ਦੀ ਸੋਚ ਹੈ। ਇੱਕ ਨਵੀਂ ਸਪੋਰਟਸ ਪਾਲਿਸੀ ਜਿਹੜੀ ਪੰਜਾਬ ਸਰਕਾਰ ਨੇ ਲੈ ਕੇ ਆਂਦੀ ਹੈ ਸਰ, ਨਵੀਂ ਪਾਲਿਸੀ ਦੇ ਵਿੱਚ ਇਹ 100% ਸਿਕਿਉਰ ਕੀਤਾ ਗਿਆ ਕਿ ਜੇ ਕੋਈ ਖਿਡਾਰੀ ਕਿਸੇ ਵੀ ਇੰਟਰਨੈਸ਼ਨਲ ਜਾਂ ਨੈਸ਼ਨਲ ਗੇਮ ਦੇ ਵਿੱਚ ਮੈਡਲ ਲੈ ਕੇ ਆਊਗਾ, ਉਹਨੂੰ 100% ਨੌਕਰੀ ਜਿਹੜੀ ਪੰਜਾਬ ਸਰਕਾਰ ਹੈ ਉਹ ਦੇਊਗੀ। ਅੱਜ ਜਿਹੜੇ ਖਿਡਾਰੀ ਕਾਮਨਵੈਲਥ ਦੀ ਆਉਣ ਵਾਲੀ ਏਸ਼ੀਅਨ ਗੇਮ ਦੀ ਤਿਆਰੀ ਕਰ ਰਹੇ ਆ, ਉਹਨਾਂ ਨੂੰ ਅੱਜ ਹੀ ਪਤਾ ਹੈ ਕਿ ਜੇ ਅਸੀਂ ਗੋਲਡ ਲੈ ਕੇ ਆਵਾਂਗੇ ਤਾਂ ਸਾਨੂੰ ਪੰਜਾਬ ਜਾ ਕੇ ਆਹ ਨੌਕਰੀ ਮਿਲੂਗੀ, ਜੇ ਅਸੀਂ ਸਿਲਵਰ ਲੈ ਕੇ ਆਵਾਂਗੇ ਤਾਂ ਸਾਨੂੰ ਪੰਜਾਬ 'ਚ ਜਾ ਕੇ ਆਹ ਨੌਕਰੀ ਮਿਲੂਗੀ। ਕੱਲੀ ਸਰ ਨੌਕਰੀ ਨਹੀਂ, ਉਹਨਾਂ ਨੂੰ ਤਿਆਰੀ ਲਈ ਵੀ, ਇਹ ਮੈਨੂੰ ਬੜੀ ਖੁਸ਼ੀ ਹੈ, ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਕਿ ਪੰਜਾਬ ਪਹਿਲਾ ਸੂਬਾ ਬਣਿਆ ਜਿਨ੍ਹਾਂ ਨੇ ਤਿਆਰੀ ਲਈ ਵੀ ਖਿਡਾਰੀ ਨੂੰ ਪੈਸੇ ਦੇਣ ਦਾ ਜਿਹੜਾ ਇੱਕ ਨਵੀਂ ਪਾਲਿਸੀ ਦੇ ਵਿੱਚ ਲੈ ਕੇ ਆਂਦਾ। ਮੇਰਾ ਆਪਦਾ ਵੀ ਖੇਡਾਂ ਨਾਲ ਬੜਾ ਲਗਾਵ ਹੈ, ਸਾਰੇ ਇਹ ਜਾਣਦੇ ਆ, ਤੇ ਮੈਂ ਇਹ ਗੱਲ ਬੜੇ ਮਾਣ ਨਾਲ ਤੇ ਮੈਂ ਬੜੇ ਕੌਨਫੀਡੈਂਟ ਨਾਲ ਇਹ ਕਹਿ ਸਕਦਾ ਕਿ ਪਿਛਲੇ 50 ਸਾਲ 'ਚ ਖੇਡਾਂ ਦੇ ਖੇਤਰ 'ਚ ਓਨਾ ਕੰਮ ਨਹੀਂ ਹੋਇਆ ਜਿੰਨਾ ਪਿਛਲੇ 2 ਸਾਲ 'ਚ ਹੋਇਆ। 54 ਕਰੋੜ ਰੁਪਈਆ ਕੱਲਾ ਇਸੇ ਸਾਲ ਜਿਹੜੇ ਸਾਡੇ ਖਿਡਾਰੀ ਹੈ ਉਹਨਾਂ ਨੂੰ ਜਿਹੜਾ ਕੈਸ਼ ਅਵਾਰਡ ਹੈ ਉਹ ਦਿੱਤਾ ਗਿਆ। ਇਹ ਨਹੀਂ ਵੀ ਪਹਿਲਾਂ ਮਿਲਦਾ ਨਹੀਂ ਸੀ, ਜੇ ਮਿਲਦਾ ਸੀ ਤਾਂ ਉਦੋਂ ਮਿਲਦਾ ਸੀ ਜੇ ਇਲੈਕਸ਼ਨ ਈਅਰ ਹੁੰਦਾ ਸੀ। ਜੇ 17 ਦੀਆਂ ਵੋਟਾਂ ਨੇੜੇ ਆ, ਉਦੋਂ ਕੋਈ ਟੂਰਨਾਮੈਂਟ ਆ ਗਿਆ ਤਾਂ ਕੈਸ਼ ਅਵਾਰਡ ਵੀ ਦੇ ਦੇਣਾ, ਨੌਕਰੀ ਵੀ ਦੇ ਦੇਣੀ। ਜੇ 12 ਦੀਆਂ ਵੋਟਾਂ ਨੇੜੇ ਆ, ਉਦੋਂ ਕੋਈ ਵੱਡਾ ਇਵੈਂਟ ਆ ਗਿਆ ਤਾਂ ਵੋਟਾਂ ਦੇ ਨੇੜੇ ਸਭ ਕੁਝ ਕਰ ਦੇਣਾ, ਤੇ ਵੋਟਾਂ ਤੋਂ ਬਿਨਾਂ ਕਿਸੇ ਦੀ ਕਦੇ ਸਾਰ ਨਹੀਂ ਲਈ। ਇਹ ਪਹਿਲੀ ਵਾਰ ਹੈ ਕਿ ਜਿਹੜੇ ਨੈਸ਼ਨਲ ਪੱਧਰ ਦੇ ਖਿਡਾਰੀ ਜਿਹੜੇ ਨੈਸ਼ਨਲ ਗੇਮ ਦੇ ਵਿੱਚ ਮੈਡਲ ਲੈ ਕੇ ਆਏ, ਉਹਨਾਂ ਨੂੰ ਵੀ ਕੈਸ਼ ਅਵਾਰਡ ਮੁੱਖ ਮੰਤਰੀ ਸਾਹਿਬ ਨੇ ਆਪ ਲਾ ਕੇ ਦਿੱਤੇ ਤੇ ਉਹਨਾਂ ਨੇ ਧੰਨਵਾਦ ਕੀਤਾ। ਸਾਨੂੰ ਤਾਂ ਕਹਿੰਦੇ ਉਮੀਦ ਹੀ ਨਹੀਂ ਸੀ, 3-3 ਸਾਲ, 4-4 ਸਾਲ ਜਿਹੜੇ ਨੈਸ਼ਨਲ ਖੇਡਾਂ ਦੇ ਖਿਡਾਰੀ ਹੈ ਜਿਹੜੇ ਮੈਡਲ ਲੈ ਕੇ ਆਉਂਦੇ ਆ, ਉਹਨਾਂ ਨੂੰ ਕੈਸ਼ ਅਵਾਰਡ ਨਹੀਂ ਸੀ ਮਿਲਦੇ। ਕੱਲੇ ਸਰ ਕੈਸ਼ ਅਵਾਰਡ ਨਹੀਂ। ਆ ਹੁਣ ਸਾਥੀ ਚਲੇ ਗਏ, ਮੈਂ ਸਵਾਲ ਉਹਨਾਂ ਨੂੰ ਵੀ ਕਰਨਾ ਸੀ, ਕਿਉਂਕਿ ਇੱਥੋਂ ਨਾ ਨੀਅਤ ਦਾ ਪਤਾ ਲੱਗਦਾ ਵੀ ਸਰਕਾਰ ਦੀ, ਮੁੱਖ ਮੰਤਰੀ ਦੀ ਖੇਡਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਨੀਅਤ ਹੈ, ਕਿਸ ਤਰ੍ਹਾਂ ਦੀ ਸੋਚ ਹੈ। ਇੱਕ ਤਾਂ ਬੜੀ ਛੋਟੀ ਜਿਹੀ ਉਦਾਹਰਨ, ਪਿੱਛੇ ਜੇ ਮੁੱਖ ਮੰਤਰੀ ਸਾਹਿਬ ਨੇ ਜਦੋਂ 26 ਜਨਵਰੀ ਸੀ ਇੱਕ ਸਰਕੂਲਰ ਜਾਰੀ ਕੀਤਾ ਕਿ ਕਿਸੇ ਵੀ ਗਰਾਊਂਡ ਦੇ ਵਿੱਚ 26 ਜਨਵਰੀ ਜਾਂ 15 ਅਗਸਤ ਦੀ ਜਿਹੜੀ ਪਰੇਡ ਹੈ ਉਹ ਨਹੀਂ ਕਰਵਾਈ ਜਾਊਗੀ। ਇਹ ਤੋਂ ਭਾਵਨਾ ਦਾ ਪਤਾ ਲੱਗਦਾ। ਤੇ ਦੂਜਾ ਭਾਵਨਾ ਦਾ, ਅੱਜ ਤੱਕ ਜਿੰਨੀਆਂ ਸਰਕਾਰਾਂ ਰਹੀਆਂ ਨੇ, ਕਿਸੇ ਵੀ ਵਰਗ ਨੂੰ, ਕਿਸੇ ਖਿਡਾਰੀ ਨੂੰ ਪਿਛਲੀ ਸਰਕਾਰ ਨੇ ਕੋਈ ਕਮਿਟਮੈਂਟ ਕੀਤੀ ਹੋਵੇ ਤਾਂ ਜਿਹੜੀ ਮੌਜੂਦਾ ਸਰਕਾਰ ਹੁੰਦੀ, ਅਗਲੀ ਸਰਕਾਰ ਹੁੰਦੀ, ਉਹਨੇ ਕਦੇ ਨਹੀਂ ਨਿਭਾਈ। ਸਾਡੇ ਖਿਡਾਰੀ ਓਲੰਪਿਕ ਦੇ ਵਿੱਚੋਂ ਮੈਡਲ ਲੈ ਕੇ ਆਏ ਹਾਕੀ ਵਾਲੇ, ਆ ਕੈਪਟਨ ਸਾਹਿਬ ਹੁਣ ਹੈ ਨਹੀਂ, ਨਾ ਉਹਨਾਂ ਦੇ ਸਾਥੀ ਆ, ਉਹਨਾਂ ਨੂੰ ਮਟਨ ਦਾ ਸਰ ਖਵਾਤਾ, ਪਰ ਮੁਰਗਾ ਬੱਕਰਾ ਖਵਾ ਕੇ ਬੱਕਰਾ ਬਣਾਉਣ ਵਾਲਾ ਕੰਮ ਕੀਤਾ, ਨੌਕਰੀ ਕਿਸੇ ਨੇ ਨਹੀਂ ਦਿੱਤੀ। ਉਹ ਕੜਛੇ ਵਾਲੀ ਤੁਸੀਂ ਦੇਖੀ ਹੋਣੀ ਆ ਸਾਰਿਆਂ ਨੇ, ਮਟਨ ਬਣਾ ਰਹੇ ਸੀ, ਕੈਪਟਨ ਸਾਹਿਬ ਨੇ ਹਾਕੀ ਟੀਮ ਨੂੰ ਬੁਲਾਇਆ। ਪਹਿਲੀ ਵਾਰ ਹੈ ਕਿ ਪਿਛਲੀ ਸਰਕਾਰ ਨੇ ਉਹਨਾਂ ਨੂੰ ਕਿਹਾ ਸੀ, ਡਾਕੂਮੈਂਟ ਲੈ ਲਏ, ਉਹਨਾਂ ਦੇ ਝੂਠੇ ਮੈਡੀਕਲ ਵੀ ਕਰਵਾਤੇ, ਪਰ 7 ਡੀਐਸਪੀ ਤੇ 4 ਪੀਸੀਐਸ ਭਗਵੰਤ ਸਿੰਘ ਮਾਨ ਨੇ ਉਹਨਾਂ ਨੂੰ ਲਾਇਆ। ਹੁਣ ਕਈ ਹੋਰ ਇਹਨਾਂ ਨੇ ਖਿਡਾਰੀਆਂ ਨੂੰ ਕਿਹਾ ਨੂੰ ਗੁੰਮਰਾਹ ਵੀ ਕਰਦੇ ਆ ਵੀ ਤੁਸੀਂ ਐਦਾਂ ਕਰੋ ਜੀ, ਤੁਸੀਂ ਰੌਲਾ ਪਾਓ ਜੀ, ਪਰ ਸਰ ਮੈਨੂੰ ਬੜੀ ਖੁਸ਼ੀ ਹੈ ਕਿਉਂਕਿ ਇਹ ਜੱਬ ਨੂੰ ਖਤਮ ਕਰਨ ਲਈ ਵੀ ਜੇ ਵੋਟਾਂ ਵਾਲਾ ਸਾਲ ਹੈ ਤਾਂ ਪੈਸੇ ਵੀ ਦੇ ਦਿਓ, ਨੌਕਰੀ ਵੀ ਦੇ ਦਿਓ, ਇੱਕ ਨਵੀਂ ਸਪੋਰਟਸ ਪਾਲਿਸੀ ਜਿਹੜੀ ਪੰਜਾਬ ਸਰਕਾਰ ਨੇ ਲੈ ਕੇ ਆਂਦੀ ਹੈ ਸਰ, ਉਹਦੇ ਵਿੱਚ 100% ਇਸ ਗੱਲ ਦਾ ਜਿਹੜਾ ਧਿਆਨ ਦਿੱਤਾ ਗਿਆ ਕਿ ਟੈਲੈਂਟ ਆਇਡੈਂਟੀਫਾਈ ਕਰਨ ਤੋਂ ਲੈ ਕੇ ਉਦੋਂ ਬਾਅਦ ਜਿਹੜਾ ਟੈਲੈਂਟ ਆਇਡੈਂਟੀਫਾਈ ਕਰ ਲਿਆ, ਉਹਨੂੰ ਪਲੇਟਫਾਰਮ ਦੇਣਾ, ਉਹਨੂੰ ਟ੍ਰੇਨਿੰਗ ਦੇਣੀ, ਉਹਨੂੰ ਇਕਵਿਪਮੈਂਟ ਦੇਣੇ, ਤੇ ਉਸ ਤੋਂ ਬਾਅਦ ਜਦੋਂ ਖਿਡਾਰੀ ਇੰਟਰਨੈਸ਼ਨਲ ਲੈਵਲ ਤੇ ਮੈਡਲ ਲੈ ਕੇ ਆਊਗਾ ਉਹਦਾ ਫਿਊਚਰ ਸਿਕਿਉਰ ਕਰਨਾ, ਉਹਨੂੰ 100% ਨੌਕਰੀ ਦੀ ਗਾਰੰਟੀ। ਸਰ ਨਵੀਂ ਪਾਲਿਸੀ ਦੇ ਵਿੱਚ ਇਹ 100% ਸਿਕਿਉਰ ਕੀਤਾ ਗਿਆ ਕਿ ਜੇ ਕੋਈ ਖਿਡਾਰੀ ਕਿਸੇ ਵੀ ਇੰਟਰਨੈਸ਼ਨਲ ਜਾਂ ਨੈਸ਼ਨਲ ਗੇਮ ਦੇ ਵਿੱਚ ਮੈਡਲ ਲੈ ਕੇ ਆਊਗਾ, ਉਹਨੂੰ 100% ਨੌਕਰੀ ਜਿਹੜੀ ਪੰਜਾਬ ਸਰਕਾਰ ਹੈ ਉਹ ਦੇਊਗੀ। ਅੱਜ ਜਿਹੜੇ ਖਿਡਾਰੀ ਓਲੰਪਿਕ ਦੀ ਤਿਆਰੀ ਕਰ ਰਹੇ ਆ, ਅੱਜ ਜਿਹੜੇ ਖਿਡਾਰੀ ਕਾਮਨਵੈਲਥ ਦੀ ਆਉਣ ਵਾਲੀ ਏਸ਼ੀਅਨ ਗੇਮ ਦੀ ਤਿਆਰੀ ਕਰ ਰਹੇ ਆ, ਉਹਨਾਂ ਨੂੰ ਅੱਜ ਹੀ ਪਤਾ ਹੈ ਕਿ ਜੇ ਅਸੀਂ ਗੋਲਡ ਲੈ ਕੇ ਆਵਾਂਗੇ ਤਾਂ ਸਾਨੂੰ ਪੰਜਾਬ ਜਾ ਕੇ ਆਹ ਨੌਕਰੀ ਮਿਲੂਗੀ, ਜੇ ਅਸੀਂ ਸਿਲਵਰ ਲੈ ਕੇ ਆਵਾਂਗੇ ਤਾਂ ਸਾਨੂੰ ਪੰਜਾਬ 'ਚ ਜਾ ਕੇ ਆਹ ਨੌਕਰੀ ਮਿਲੂਗੀ। ਕੱਲੀ ਸਰ ਨੌਕਰੀ ਨਹੀਂ, ਉਹਨਾਂ ਨੂੰ ਤਿਆਰੀ ਲਈ ਵੀ ਇਹ ਮੈਨੂੰ ਬੜੀ ਖੁਸ਼ੀ ਹੈ, ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਕਿ ਪੰਜਾਬ ਪਹਿਲਾ ਸੂਬਾ ਬਣਿਆ ਜਿਨ੍ਹਾਂ ਨੇ ਤਿਆਰੀ ਲਈ ਵੀ ਖਿਡਾਰੀ ਨੂੰ ਪੈਸੇ ਦੇਣ ਦਾ ਜਿਹੜਾ ਇੱਕ ਨਵੀਂ ਪਾਲਿਸੀ ਦੇ ਵਿੱਚ ਲੈ ਕੇ ਆਂਦਾ। ਸਾਡੇ ਏਸ਼ੀਅਨ ਖੇਡਾਂ ਦੇ ਖਿਡਾਰੀ ਗਏ ਸਰ, ਅਸੀਂ ਉਹਨਾਂ ਨੂੰ ਤਿਆਰੀ ਲਈ 8-8 ਲੱਖ ਰੁਪਈਆ ਪਹਿਲਾਂ ਸਰਕਾਰ ਨੇ ਦਿੱਤਾ।
ਤੇ ਮੈਨੂੰ ਬੜੀ ਖੁਸ਼ੀ ਹੈ, ਕਿਉਂਕਿ ਮਿਹਨਤ ਤਾਂ ਉਹਨਾਂ ਦੀ ਹੈ, ਕਿ ਸਾਡੇ ਏਸ਼ੀਅਨ ਖੇਡਾਂ ਦੇ ਵਿੱਚ ਪੰਜਾਬ ਦੇ ਖਿਡਾਰੀਆਂ ਨੇ ਪਿਛਲੇ 70 ਸਾਲ ਦਾ ਰਿਕਾਰਡ ਤੋੜਿਆ। 20 ਮੈਡਲ ਜਿਹੜੇ ਸਾਡੇ 32 ਖਿਡਾਰੀਆਂ ਲੈ ਕੇ ਆਂਦੇ। ਇਸ ਤੋਂ ਪਹਿਲਾਂ 1951 ਦੇ ਵਿੱਚ 15 ਮੈਡਲ ਆਏ ਸੀ ਤੇ ਉਦੋਂ ਸਿਰਫ 6 ਟੀਮਾਂ ਏਸ਼ੀਅਨ ਗੇਮਾਂ ਦੇ ਵਿੱਚ ਖੇਡਦੀਆਂ ਸੀ ਤੇ ਐਤਕੀ 50 ਟੀਮਾਂ ਤੋਂ ਜ਼ਿਆਦਾ। ਮੈਂ ਵਧਾਈ ਦਿੰਦਾ ਸਾਰੇ ਖਿਡਾਰੀਆਂ ਨੂੰ ਤੇ ਉਹਨਾਂ ਦੇ ਖਿਡਾਰੀਆਂ ਦੇ ਮੈਡਲ ਲਿਆਉਣ ਨਾਲ ਸਾਡਾ ਹੌਸਲਾ ਹੋਰ ਵਧਿਆ, ਕਿਉਂਕਿ ਪੰਜਾਬ ਸਰ ਟੈਲੈਂਟ ਦੀ ਜਿਹੜੀ ਕੋਈ ਕਮੀ ਨਹੀਂ, ਸਿਰਫ ਜ਼ਰੂਰਤ ਹੈ ਕਿ ਉਹਨੂੰ ਪਲੇਟਫਾਰਮ ਜਿਹੜਾ ਉਹ ਦਿੱਤਾ ਜਾਵੇ। ਸੋ ਜਿਵੇਂ ਅਸੀਂ ਏਸ਼ੀਅਨ ਖੇਡਾਂ ਦੇ ਖਿਡਾਰੀਆਂ ਨੂੰ 8-8 ਲੱਖ ਤਿਆਰੀ ਲਈ ਦਿੱਤਾ, ਤੇ ਅੱਜ ਜਿੰਨੇ ਸਾਡੇ ਓਲੰਪਿਕ ਲਈ ਜਾ ਰਹੇ ਉਹਨਾਂ ਨੂੰ ਸਾਰਿਆਂ ਨੂੰ ਤਿਆਰੀ ਲਈ ਸੂਬਾ ਸਰਕਾਰ ਆ ਸਰ ਜਿਹੜੀ 15-15 ਲੱਖ ਰੁਪਈਆ ਤਿਆਰੀ ਦੇ ਲਈ ਦੇ ਰਹੀ ਹੈ, ਤਾਂ ਕਿ ਜਿਹੜੇ ਸਾਡੇ ਖਿਡਾਰੀ ਹੈ ਉਹ ਮਿਹਨਤ ਕਰਨ ਤੇ ਸੂਬੇ ਲਈ, ਦੇਸ਼ ਲਈ ਜਿਹੜਾ ਮੈਡਲ ਹੈ ਉਹ ਲੈ ਕੇ ਆਉਣ। ਤੇ ਇਸ ਤੋਂ ਪਹਿਲਾਂ ਜਿਹੜਾ ਸਰ ਮੈਂ ਗੱਲ ਜ਼ਿਕਰ ਕੀਤਾ ਕਿ ਖਿਡਾਰੀ ਨੂੰ ਪਲੇਟਫਾਰਮ ਦੇਣਾ, ਕਿਉਂਕਿ ਮੈਂ ਜਦੋਂ ਪਿੱਛੇ ਜੇ ਸਾਡੇ ਕੇਂਦਰੀ ਮੰਤਰੀ ਨੇ ਮੀਟਿੰਗ ਬੁਲਾਈ ਮਾਨਯੋਗ ਸਾਰੇ ਸਪੋਰਟਸ ਮਿਨਿਸਟਰ ਦੀ, ਮੈਂ ਉੱਥੇ ਵੀ ਇਹ ਪੁਆਇੰਟ ਜਿਹੜਾ ਰੇਸ ਕੀਤਾ। ਇਹ ਮੈਂ ਗੱਲ ਉਹਦੇ ਨਾਲ ਜੋੜ ਰਿਹਾ ਕਿ ਟੈਲੈਂਟ ਆਇਡੈਂਟੀਫਾਈ ਕਰਨਾ ਤੇ ਉਹਨੂੰ ਜਿਹੜੀ ਟ੍ਰੇਨਿੰਗ, ਉਹਨੂੰ ਇਕਵਿਪਮੈਂਟ ਦੇਣੇ। ਮੈਂ ਉੱਥੇ ਵੀ ਜਾ ਕੇ ਗੱਲ ਦਾ ਜ਼ਿਕਰ ਕੀਤਾ, ਮੈਂ ਕਿਹਾ ਤੁਸੀਂ ਸਾਰੇ ਜਿਹੜੇ ਮੰਤਰੀ ਹੋ, ਤੁਸੀਂ ਟੈਲੈਂਟ ਕਿਸ ਤਰ੍ਹਾਂ ਆਇਡੈਂਟੀਫਾਈ ਕਰਦੇ ਹੋ ਆਪਣੇ ਸੂਬੇ 'ਚ? ਤਾਂ ਉੱਥੇ ਵੀ ਮੈਨੂੰ ਕੋਈ ਤਸੱਲੀ ਬਖਸ਼ ਜਿਹੜਾ ਆਨਸਰ ਕਿਸੇ ਤੋਂ ਨਹੀਂ ਮਿਲ ਪਾਇਆ। ਤੇ ਮੈਂ ਸਾਡੇ ਜਿਹੜੇ ਕੋਚ ਸਾਡਾ PIS ਚੱਲਦੇ ਆ, ਮੈਂ ਉੱਥੇ ਵੀ ਉਹਨਾਂ ਤੋਂ ਪੁੱਛਿਆ ਕਿਸ ਤਰ੍ਹਾਂ ਆਇਡੈਂਟੀਫਾਈ ਕਰਦੇ ਹੋ? ਉਹ ਕਹਿੰਦੇ ਜੀ ਜਿੰਨੇ ਸਾਡੇ ਕੋਲੇ ਬੱਚੇ ਆ, ਫਰਜ਼ ਕਰੋ ਵਾਲੀਬਾਲ ਹੈ, ਤਾਂ ਇੱਥੋਂ ਜਿਹੜੇ ਕੋਚ ਆ ਇੱਕ ਜਗ੍ਹਾ ਜਾਂਦੇ ਆ, ਇੱਕ ਪਿੰਡ ਚੋਂ ਹੀ ਵਾਲੀਬਾਲ ਦੇ ਬੱਚੇ ਲੈ ਆਉਂਦੇ ਆ। ਫੁੱਟਬਾਲ ਦੀ ਟੀਮ ਇੱਕ ਜ਼ਿਲ੍ਹੇ ਚੋਂ ਹੀ ਆ ਜਾਂਦੀ ਹੈ। ਇੱਕ ਦਿਨ ਦੇ ਵਿੱਚ ਸਰ ਪੂਰੀ ਟਰਾਇਲ ਹੈ ਜਿਹੜੀ ਉਹ ਹੋ ਜਾਂਦੀ ਸੀ। ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਜਦੋਂ ਬੱਚਾ ਸੀ, ਮੈਂ ਜਦੋਂ 8-10 ਸਾਲ ਦਾ ਸੀਗਾ, ਮੈਨੂੰ ਸਰ ਕ੍ਰਿਕਟ ਦਾ ਬੜਾ ਸ਼ੌਂਕ ਸੀ। ਮੈਂ ਫੁੱਟਬਾਲ ਦਾ ਸਕੂਲ ਦਾ ਕੈਪਟਨ ਸੀ, ਐਥਲੈਟਿਕਸ ਕਰਦਾ ਸੀ, ਪਰ ਸਾਡੇ ਉੱਥੇ ਕੋਈ ਐਸੋਸੀਏਸ਼ਨ ਹੀ ਹੈ ਨਹੀਂ ਸੀ, ਨਾ ਕ੍ਰਿਕਟ ਦੀ ਸੀ। ਮੈਂ ਕਿਹਾ ਮੈਂ ਜਦੋਂ 10 ਸਾਲ ਦਾ ਸੀ, ਜੇ ਉਦੋਂ ਟਰਾਇਲ ਮੈਨੂੰ ਕੋਈ ਕਹਿੰਦਾ ਕ੍ਰਿਕਟ ਦੀ ਜਾ ਕੇ ਲੁਧਿਆਣੇ ਦੇ ਆ, ਤਾਂ ਮੇਰੇ ਬਾਪੂ ਜੀ ਨੇ ਮੈਨੂੰ ਲੈ ਕੇ ਨਹੀਂ ਸੀ ਜਾਣਾ ਤੇ 10 ਸਾਲ ਦਾ ਮੈਂ ਆਪ ਜਾ ਨਹੀਂ ਸਕਦਾ ਸੀ। ਮੈਂ ਇਸੇ ਕਰਕੇ ਅਸੀਂ ਫੈਸਲਾ ਕੀਤਾ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਤੁਸੀਂ ਟਰਾਇਲ ਲਓ। ਸਰ ਇਸ ਵਾਰ 1.5 ਮਹੀਨਾ ਟਰਾਇਲ ਚੱਲੇ ਤੇ ਹਰ ਖੇਡ ਦੀ ਟਰਾਇਲ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਲਈ ਗਈ। ਉੱਥੋਂ ਸੀ ਜਿਹੜਾ ਰਾਅ ਟੈਲੈਂਟ ਹੈ ਜਿਹੜਾ ਉਹ ਕੱਢ ਕੇ ਲੈ ਕੇ ਆਂਦਾ। ਪਰ ਇਹ ਵੀ ਮੈਨੂੰ ਲੱਗਿਆ ਕਿ ਸਫੀਸ਼ੀਐਂਟ ਨਹੀਂ। ਇਸੇ ਕਰਕੇ ਆਈਡੀਆ ਆਇਆ ਕਿ ਸਪੋਰਟਸ ਨਰਸਰੀਜ਼ ਪੰਜਾਬ ਦੇ ਹਰ ਕਾਰਨਰ ਦੇ ਵਿੱਚ ਬਣਾਈਆਂ ਜਾਣ, ਜਿੱਥੋਂ ਉੱਥੋਂ ਦੇ ਹੀ ਪਿੰਡਾਂ ਦੇ ਬੱਚੇ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਟ੍ਰੇਨਿੰਗ ਦੇਈਏ, ਉੱਥੋਂ ਜਿਹੜਾ ਟੈਲੈਂਟ ਆ ਉੱਥੋਂ ਕੱਢ ਕੇ ਲੈ ਕੇ ਆਈਏ। ਸਰ ਇਸੇ ਕਰਕੇ ਫੈਸਲਾ ਕੀਤਾ ਕਿ 1000 ਨਰਸਰੀ ਜਿਹੜੀ ਪੂਰੇ ਪੰਜਾਬ 'ਚ ਜਿਹੜੀ ਹੈ ਉਹ ਬਣਾਈ ਜਾਊਗੀ। ਉਹਦੇ ਵਿੱਚ ਸਰ ਆਏਂ ਨਹੀਂ ਵੀ ਕਿਤੇ ਵੀ ਚੱਕ ਕੇ ਕੋਈ ਵੀ ਨਰਸਰੀ ਦੇਤੀ, ਉਹਦੇ ਤੇ ਵੀ ਪੂਰਾ ਸਾਡਾ ਡਿਪਾਰਟਮੈਂਟ ਫੋਕਸ ਕਰ ਰਿਹਾ ਅਸੀਂ ਉਹਦੇ ਤੇ, ਕਿਉਂਕਿ ਅਸੀਂ ਖੇਡਾਂ ਵਤਨ ਜਿਹੜੀਆਂ ਪੰਜਾਬ ਦੀਆਂ ਕਰਵਾਈਆਂ, ਉਹਦੇ ਵਿੱਚ ਪੂਰਾ ਡਾਟਾ ਆਇਆ, ਕਿਉਂਕਿ ਉਹਦੇ 'ਚ ਬਹੁਤ ਜ਼ਿਆਦਾ ਬੱਚਿਆਂ ਨੇ ਪਾਰਟੀਸਪੇਸ਼ਨ ਕੀਤੀ। ਜਿੱਥੋਂ ਬਾਕਸਿੰਗ ਦੀ ਜੇ ਬਰਨਾਲੇ ਜ਼ਿਲ੍ਹੇ ਤੋਂ, ਸੰਗਰੂਰ ਜ਼ਿਲ੍ਹੇ ਤੋਂ ਜ਼ਿਆਦਾ ਪਾਰਟੀਸਪੇਸ਼ਨ ਉਹਦੇ 'ਚ ਆ ਰਹੀ ਹੈ, ਕਿਉਂਕਿ ਆਨਲਾਈਨ ਰਜਿਸਟਰ ਕਰਦੇ ਆ ਬੱਚੇ, ਤਾਂ ਅਸੀਂ ਬਾਕਸਿੰਗ ਦੀ ਜਿਹੜੀ ਨਰਸਰੀ ਆ ਉਹ ਬਰਨਾਲੇ, ਸੁਨਾਮ ਬਹੁਤ ਹੈ, ਸੰਗਰੂਰ ਉੱਥੇ ਦੇ ਰਹੇ ਆ। ਜਿੱਥੋਂ ਰੈਸਲਿੰਗ ਦੀ ਆ ਰਹੀ ਹੈ ਤਾਂ ਉੱਥੇ ਰੈਸਲਿੰਗ ਦੀ ਨਰਸਰੀ ਜਿਹੜੀ ਹੈ ਉਹ ਦੇ ਰਹੇ ਆ। ਸੋ ਜਿੱਥੇ ਜਿੱਥੇ ਜਿਹੜੇ ਏਰੀਏ 'ਚ ਕੋਈ ਪਪੂਲਰ ਗੇਮ ਹੈ, ਉਹਦੀ ਨਰਸਰੀ ਜਿਹੜੀ ਸਰਕਾਰ ਉੱਥੇ ਦੇਊਗੀ ਤੇ ਉੱਥੇ ਕੋਚ ਵੀ ਦੇਵਾਂਗੇ ਤੇ 60 ਬੱਚਿਆਂ ਨੂੰ ਡੇਲੀ ਜਿਹੜੀ ਸਰ ਉੱਥੇ ਡਾਈਟ ਦੇਣ ਦਾ ਕੰਮ ਹੈ ਜਿਹੜੀ ਸੂਬਾ ਸਰਕਾਰ ਜਿਹੜੀ ਕਰੂਗੀ। ਤੇ ਮੈਂ ਧੰਨਵਾਦ ਕਰਦਾ ਵਿੱਤ ਮੰਤਰੀ ਸਾਹਿਬ ਦਾ ਕਿ ਜਿਨ੍ਹਾਂ ਨੇ 250 ਨਰਸਰੀ ਪਹਿਲੇ ਫੇਜ਼ 'ਚ ਜਿਹੜੀ ਨੂੰ ਮਨਜ਼ੂਰੀ ਦਿੱਤੀ ਹੈ ਤੇ ਹਰ ਹਲਕੇ 'ਚ ਮੈਂਬਰ ਸਾਹਿਬ 2 ਤੋਂ 3 ਨਰਸਰੀਆਂ, ਕੋਈ ਪੱਖਪਾਤ ਨਹੀਂ ਕਰਨਾ, ਸਾਰੇ ਪੰਜਾਬ ਦੇ ਵਿੱਚ ਦੇਣੀਆਂ। ਤੁਹਾਡੇ ਹਲਕਿਆਂ 'ਚ ਮਿਲਣਗੀਆਂ ਤੇ ਜਿਹੜੇ ਸੱਤਾ ਧਿਰ ਦੇ ਮੈਂਬਰ ਹੈ ਉਹਨਾਂ ਦੇ ਹਲਕਿਆਂ 'ਚ ਵੀ ਮਿਲਣਗੀਆਂ। ਤੇ ਜਿੱਦਣ 1000 ਨਰਸਰੀ ਕੰਪਲੀਟ ਹੋ ਗਈ, 8 ਤੋਂ 10, 7 ਤੋਂ 8 ਨਰਸਰੀਆਂ ਹਰੇਕ ਹਲਕੇ ਦੇ ਵਿੱਚ ਜਿਹੜੀਆਂ ਸਰ ਉਹ ਖੁੱਲਣਗੀਆਂ। ਤੇ ਜਿਹੜਾ ਸਰ ਮੈਂ ਖੇਡਾਂ ਵਤਨ ਪੰਜਾਬ ਦੀਆਂ ਦਾ ਵੀ ਮੈਂ ਇੱਕ ਦੱਸਣਾ ਚਾਹੂੰਗਾ, ਸਾਡੇ ਸਾਰੇ ਮੈਂਬਰਸ ਨੂੰ ਖੁਸ਼ੀ ਹੋਊਗੀ ਸਰ। ਇਹਦਾ ਨਾ ਇਹ ਸੰਦੀਪ ਜੀ ਕੋਈ ਇਹ ਖੇਡਾਂ ਇਹ ਨਹੀਂ ਵੀ ਪਹਿਲੀ ਵਾਰ ਸਰਕਾਰੀ ਖੇਡਾਂ ਅਸੀਂ ਕਰਵਾਈਆਂ, ਇਹ ਪਹਿਲਾਂ ਵੀ ਹੁੰਦੀਆਂ ਸੀ। ਕਦੇ ਇਹਦਾ ਅੰਕੜਾ ਕਦੇ 10-15 ਹਜ਼ਾਰ ਤੋਂ ਪਾਰਟਿਸਪੇਸ਼ਨ ਦਾ ਟੱਪਿਆ ਨਹੀਂ ਸੀ, ਪਰ ਪਿਛਲੀ ਵਾਰ ਅਸੀਂ ਕਰਵਾਈਆਂ, ਇਹਨਾਂ ਨੂੰ ਨਾਮ ਦਿੱਤਾ ਸੀਐਮ ਸਾਹਿਬ ਨੇ ਖੇਡਾਂ ਵਤਨ ਪੰਜਾਬ ਦੀਆਂ, 3.5 ਲੱਖ ਤੋਂ ਜ਼ਿਆਦਾ ਖਿਡਾਰੀਆਂ ਨੇ ਪਾਰਟਿਸਪੇਟ ਕੀਤਾ। ਤੇ ਐਤਕੀ ਉਹਨਾਂ ਖੇਡਾਂ ਵਿੱਚ ਸਰ 4.5 ਲੱਖ ਤੋਂ ਜ਼ਿਆਦਾ ਖਿਡਾਰੀਆਂ ਨੇ ਪਾਰਟਿਸਪੇਟ ਕੀਤਾ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ। ਐਦਾਂ ਦੀਆਂ ਵੀ ਉਦਾਹਰਨਾਂ ਕਈ ਦੇਖਣ ਨੂੰ ਮਿਲੀਆਂ ਕਿ ਜਿੱਥੇ ਸੁੱਖੀ ਜੀ ਦਾਦਾ ਵੀ ਪਾਰਟਿਸਪੇਟ ਕਰ ਰਹੇ ਆ, ਫਾਦਰ ਵੀ ਕਰ ਰਿਹਾ ਤੇ ਪੋਤੇ ਪੋਤੀਆਂ ਵੀ ਕਰ ਰਹੇ ਆ। ਸਾਡਾ ਡੀਐਸਓ ਆ ਰਾਹੁਲ, ਫਤਿਹਗੜ੍ਹ ਸਾਹਿਬ ਸੀ ਉਦੋਂ, ਉਹਨੇ ਪਾਰਟਿਸਪੇਟ ਕੀਤਾ, ਉਹਦੇ ਫਾਦਰ ਨੇ ਵੀ ਕੀਤਾ ਤੇ ਉਹਦੇ ਬੱਚਿਆਂ ਨੇ ਵੀ ਕੀਤਾ। ਆਈ ਸਾਡੇ ਬਰਨਾਲੇ 'ਚ ਇੱਕ ਜੱਸੀ ਆ ਮੁੰਡਾ, ਉਹ ਬੈਡਮਿੰਟਨ ਖੇਡਦਾ, ਉਹਦੇ ਵੀ ਫਾਦਰ ਨੇ ਕੀਤਾ, ਉਹਦੀਆਂ ਬੱਚੀਆਂ ਨੇ ਵੀ ਕੀਤਾ ਤੇ ਖੁਦ ਨੇ ਵੀ ਕੀਤਾ। ਤੇ ਮੈਂ ਦਾਅਵੇ ਨਾਲ ਕਹਿਣਾ ਸਾਰੇ ਦੁਨੀਆ ਦਾ ਪਹਿਲਾ ਟੂਰਨਾਮੈਂਟ ਹੈ ਜਿੱਥੇ ਤਿੰਨ ਜਨਰੇਸ਼ਨ ਜਿਹੜੀਆਂ ਪਾਰਟਿਸਿਪੇਟ ਕਰਦੀਆਂ। ਤੇ ਇਹੀ ਸਪੋਰਟਸ ਕਲਚਰ ਹੈ ਜਿਹੜਾ ਅਸੀਂ ਪੰਜਾਬ 'ਚ, ਮੈਂ ਨਹੀਂ ਕਹਾਂਗਾ ਲੈ ਕੇ ਨਹੀਂ, ਅਸੀਂ ਕਹਿਣਾ ਵੀ ਰਿਵਾਈਵ ਹੋਵੇ, ਕਿਉਂਕਿ ਪੰਜਾਬ ਉਹ ਸੂਬਾ ਸੀ ਜਿਹਨੇ ਬੜਾ ਲੰਬਾ ਸਮਾਂ ਦੇਸ਼ ਤੇ ਰਾਜ ਕੀਤਾ ਤੇ ਏਡੇ ਵੱਡੇ ਵੱਡੇ ਖਿਡਾਰੀ ਬਲਵੀਰ ਸਿੰਘ ਸੀਨੀਅਰ ਵਰਗੇ, ਪ੍ਰਦੂਮਨ ਪਹਿਲਵਾਨ ਵਰਗੇ, ਦਾਰਾ ਸਿੰਘ ਵਰਗੇ, ਏਡੇ ਵੱਡੇ ਵੱਡੇ ਜਿਹੜੇ ਖਿਡਾਰੀ ਆ ਇਸ ਸੂਬੇ ਨੇ ਦਿੱਤੇ ਆ। ਤੇ ਅੱਜ ਵੀ ਸਰ ਇਹਦੇ 'ਚ ਟੈਲੈਂਟ ਦੀ ਜਿਹੜੀ ਹੈ ਕੋਈ ਕਮੀ ਨਹੀਂ, ਜ਼ਰੂਰਤ ਹੈ ਸਿਰਫ ਜਿਹੜਾ ਪਲੇਟਫਾਰਮ ਹੈ ਉਹ ਦਿੱਤਾ ਜਾਵੇ।